ਸੰਗਰੂਰ ਘਰ ਅੱਗੇ ਖੜੀ ਦੋ ਹਜ਼ਾਰ ਤੇਈ model Toyota Innova Hycross car ਵਿੱਚ ਰਾਤ ਅਚਾਨਕ ਅੱਗ ਲੱਗ ਗਈ। ਕਾਰ ਜਿਸ ਦੀ ਕੀਮਤ ਲਗਭਗ ਇਕੱਤੀ ਤੋਂ ਬੱਤੀ ਲੱਖ ਰੁਪਏ ਹੈ, ਕੁਝ ਮਿੰਟਾਂ ਵਿੱਚ ਹੀ ਸੜ ਕੇ ਰਾਖ ਹੋ ਗਈ। ਅੱਗ ਲੱਗਣ ਦਾ ਕਾਰਨ ਹਜੇ ਤੱਕ ਸਪਸ਼ਟ ਨਹੀਂ ਹੋਇਆ। ਮਾਲਕ ਦਾ ਕਹਿਣਾ ਹੈ ਕਿ ਲੱਖਾਂ ਖਰਚ ਕਰਨ ਦੇ ਬਾਵਜੂਦ ਵੀ ਸੁਰੱਖਿਅਤ ਨਹੀਂ। ਜੇ ਇਹ ਹਾਦਸਾ ਸੜਕ ਤੇ ਹੁੰਦਾ ਤਾਂ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ। ਘਟਨਾ ਤੋਂ ਬਾਅਦ ਐਫ ਆਈ ਆਰ ਦਰਜ, ਗੱਡੀ ਕੰਪਨੀ ਅਤੇ ਬੀਮਾ ਕੰਪਨੀ ਨੂੰ ਸੂਚਿਤ ਕੀਤਾ ਗਿਆ। ਫਾਇਰ ਬ੍ਰਿਗੇਡ ਦੀ ਰਿਪੋਰਟ ਆਉਣ ਤੇ ਉਪਰੰਤ ਅੱਗੇ ਦੀ ਕਾਰਵਾਈ ਕੀਤੀ ਜਾਵੇਗੀ। ਰਾਤ ਸਾਢੇ ਕੁ ਦਸ ਵਜੇ ਚੰਡੀਗੜ੍ਹ ਤੋਂ ਆ ਕੇ ਖੜੀ ਸੀ। ਰਾਤ ਸਾਢੇ ਤਿੰਨ ਵਜੇ ਪਟਾਕਿਆਂ ਵਰਗੀਆਂ ਆਵਾਜ਼ਾਂ ਦੇ ਨਾਲ ਅੱਗ ਲੱਗ ਗਈ।
ਨਾਮ ਹੈ ਜੀ ਆਪਣਾ?
ਸਰ, ਮੇਰਾ ਨਾਮ ਗਗਨ ਸਿੰਘ ਹੈ ਜੀ।
ਹੂੰ।
ਅਸੀਂ ਕੈਪਟਨ ਕਰਮ ਸਿੰਘ ਨਗਰ ਇੱਕ ਸੌ ਹਾਊਸ ਨੰਬਰ ਇੱਕ ਸੌ ਬਾਨਵੇਂ 'ਚ ਰਹਿਣ ਵਾਲਾ ਹਾਂ।
ਹੂੰ। ਸਰ ਜੀ, ਕੀ ਗਾ ਘਟਨਾ ਹੋਈ ਹੈ ਤੁਹਾਡੀ ਗੱਡੀ ਹੈ ਜਿਹੜੀ ਅੱਗ ਲੱਗਣ ਦੀ ਵੀਡੀਓ ਕੀ ਜਿਹੜੀ ਵਾਇਰਲ ਹੋ ਰਹੀ ਹੈ?
ਸਰ, ਐਕਚੁਅਲੀ ਕੀ ਹੈ, ਰਾਤ ਨਾ ਅਸੀਂ ਚੰਡੀਗੜ੍ਹ ਤੋਂ ਆਏ ਹਾਂ। ਮੇਰੇ ਮੰਮਾ ਦਾਖਲ ਨੇ ਹੋਮੀ ਭਾਬਾ ਕੈਂਸਰ ਹਸਪੀਟਲ 'ਚ ਜੀ।
ਹੂੰ।
ਪਿਛਲੇ ਤਿੰਨ ਚਾਰ ਦਿਨ ਤੋਂ ਦਾਖਲ ਨੇ ਉਹ। ਅਤੇ ਰਾਤ ਅਸੀਂ ਸਵਾ ਕੁ ਦਸ ਵਜੇ ਆ ਕੇ ਗੱਡੀ ਖੜ੍ਹਾਈ ਹੈ ਡਰਾਈਵਰ ਨੇ ਪਲਾਟ ਦੇ ਮੂਹਰੇ, ਅਤੇ ਉਦੋਂ ਬਾਅਦ ਚਾਬੀ ਮੈਨੂੰ ਅੰਦਰ ਦੇ ਕੇ ਮੈਂ ਅੰਦਰ ਚਾਬੀ ਲਗਾਤੀ।
ਹੂੰ।
ਅਤੇ ਉਦੋਂ ਬਾਅਦ ਹੀ ਰਾਤ ਨੂੰ ਸਾਢੇ ਕੁ ਤਿੰਨ ਵਜੇ ਜੀ ਨਾਲ ਵਾਲੇ ਜਿਹੜਾ ਮਕਾਨ ਹੈ, ਆਂਟੀ ਨੂੰ ਕੋਈ ਸਮੈਲ ਕੋਈ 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 ਸਮੈਲ ਆ ਰਹੀ ਹੈ, ਕੋਈ ਜਿਵੇਂ ਕੋਈ ਚੀਜ਼ ਫੁੱਕ ਰਹੀ ਹੁੰਦੀ ਹੈ।
ਹੂੰ।
ਤਾਂ ਉਹਨਾਂ ਨੇ ਅੰਕਲ ਨੂੰ ਕਿਹਾ ਕਿ ਮੈਨੂੰ ਕੋਈ ਸਮੈਲ ਆ ਰਹੀ ਹੈ, ਕਿ ਜਿਵੇਂ ਕੋਈ ਚੀਜ਼ ਫੁੱਕ ਰਹੀ ਹੈ। ਜਦ ਉਹਨਾਂ ਨੇ ਦੇਖਿਆ ਤਾਂ ਆ ਕੇ ਗੱਡੀ ਚੱਲ ਰਹੀ ਸੀਗੀ ਜੀ।
ਹੂੰ।
ਤਾਂ ਉਹਨਾਂ ਨੇ ਫਿਰ ਨਾਲ ਦੇ ਮੌਕੇ 'ਤੇ ਸਾਨੂੰ ਜਗਾਇਆ, ਬਾਹਰ ਖੜਕਾਏ।
ਹੂੰ।
ਤਾਂ ਅਸੀਂ ਜਦੋਂ ਬਾਹਰ ਨਿਕਲੇ ਤਾਂ ਦੇਖਿਆ ਤਾਂ ਗੱਡੀ ਦੇ ਪਟਾਕੇ ਪੈ ਰਹੇ ਸੀ, ਬਹੁਤ ਜ਼ਿਆਦਾ ਚੱਲ ਰਹੀ ਸੀ।
ਹੂੰ। ਹੂੰ। ਹੂੰ।
ਅਸੀਂ ਨਾਲ ਦੀ ਨਾਲ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ।
ਹੂੰ।
ਸਾਡੇ ਬਿਲਕੁਲ ਨਾਲ ਹੀ ਸੀ। ਵਿਚਾਰਿਆਂ ਨੇ ਨਾਲ ਦੀ ਨਾਲ ਹੀ ਪੰਦਰਾਂ ਮਿੰਟ ਦੇ ਵਿੱਚ ਆ ਕੇ ਇਸ ਚੀਜ਼ ਨੂੰ ਹੈਂਡਲ ਕੀਤਾ।
ਹੂੰ। ਹੂੰ।
ਅਗਰ ਉਹ ਥੋੜ੍ਹਾ ਜਿਹਾ ਵੀ ਲੇਟ ਹੋ ਜਾਂਦੇ ਤਾਂ ਜਾਨੀ ਮਾਨੀ ਨੁਕਸਾਨ ਵੀ ਹੋ ਸਕਦਾ ਸੀਗਾ ਜੀ।
ਹੂੰ। ਕਿੰਨੀ ਕੁ ਗੱਡੀ ਜਿਹੜੀ ਮੱਚ ਚੁੱਕੀ ਹੈ ਇਸ ਸਮੇਂ?
ਸਰ, ਗੱਡੀ ਦਾ ਟੋਟਲੀ ਡੈਮੇਜ ਹੀ ਹੈ ਜੀ ਇਹ।
ਹੂੰ।
ਹਾਂ, ਟੋਟਲੀ।
ਕਿਹੜੀ ਗੱਡੀ ਹੈ, ਕਿੰਨੇ ਮਾਡਲ ਹੈ ਜੀ?
ਇਹ ਇਹ ਦੋ ਹਜ਼ਾਰ ਤੇਈ ਮਾਡਲ ਹੈ ਜੀ, ਇਨੋਵਾ ਹਾਈ ਕ੍ਰੋਸ ਜੀ।
ਹੂੰ। ਠੀਕ ਹੈ।
ਹਾਂਜੀ।
ਕਿਸ ਤਰੀਕੇ ਨਾਲ ਦੇਖਦੇ ਹੋ ਕਿ ਹੁਣ ਤੱਕ ਤੁਹਾਡੀ ਜਾਂਚ ਤੋਂ ਬਾਅਦ ਪਤਾ ਲੱਗਿਆ ਵੀ ਰੀਜ਼ਨ ਕੀ ਸੀ ਅੱਗ ਦਾ?
ਸਰ, ਰੀਜਨ ਹੀ ਨਹੀਂ ਪਤਾ ਲੱਗ ਰਹੀ ਜੀ। ਦੇਖੋ, ਇੰਨੀ ਮਹਿੰਗੀਆਂ ਗੱਡੀਆਂ ਲੈ ਕੇ ਵੀ ਇਹ ਸਾਡੀ ਸੇਫਟੀ ਨਹੀਂ ਹੈਗੀ, ਤਾਂ ਫਿਰ ਸਾਡੀ ਸੇਫਟੀ ਕਦੋਂ ਹੈ ਜੀ?
ਹੂੰ। ਹੂੰ।
ਦੇਖੋ, ਮਤਲਬ ਕਿ ਅਸੀਂ ਰਾਤ ਆ ਕੇ ਕਢਾਈ ਹੈ ਤਾਂ ਖੜ੍ਹੀ ਗੱਡੀ ਨੂੰ ਅੱਗ ਲੱਗ ਰਹੀ ਹੈ, ਤਾਂ ਬਹੁਤ ਵੱਡੀ ਗੱਲ ਹੈ
ਹੂੰ।
ਕਿਵੇਂ ਦੇਖਦੇ ਹੋ, ਜਿਵੇਂ ਸਫ਼ਰ ਕਰ ਰਹੇ ਸੀ ਅਗਰ ਉਸ ਸਮੇਂ ਇਹੋ ਜਿਹਾ?
ਇਹ ਤਾਂ। ਹਾਂਜੀ, ਉਸ ਟਾਈਮ ਵੀ ਸਰ ਜੇ ਉਹ ਉਹੋ ਜਿਹਾ ਵਾਕਾ ਹੋ ਜਾਂਦਾ ਤਾਂ ਦੇਖੋ ਸਾਡੀ ਜਾਨ ਮਾਲ ਨੂੰ ਕਿੰਨਾ ਖਤਰਾ ਸੀਗਾ ਜੀ।
ਹੂੰ।
ਤਾਂ ਮਤਲਬ ਕਿ ਜੋ ਵੀ ਹੈ ਕਿ ਇਹ ਬਹੁਤ ਹੀ ਜ਼ਿਆਦਾ ਗਲਤ ਹੈ ਕਿ ਇੱਦਾਂ ਖੜ੍ਹੀ ਗੱਡੀ ਨੂੰ ਅੱਗ ਨਹੀਂ ਲੱਗਣੀ ਚਾਹੀਦੀ ਜੀ।
ਤੁਸੀਂ ਸਰ ਕੰਪਨੀ ਜਾਂ ਇੰਸ਼ੋਰੈਂਸ ਕੰਪਨੀ ਨਾਲ ਕੋਈ ਗੱਲਬਾਤ ਰਿਪੋਰਟ ਕੀਤੀ ਹੈ ਜੀ ਹੁਣ ਤੱਕ?
ਸਰ, ਕੰਪਨੀ ਨੂੰ ਵੀ ਅਸੀਂ ਇਨਫੋਰਮੇਸ਼ਨ ਦਿੱਤੀ ਅਤੇ ਕਲੇਮ ਵਾਲਿਆਂ ਨੂੰ ਵੀ ਗੱਲ ਕੀਤੀ ਹੈ ਅਤੇ ਉਹਨਾਂ ਨੂੰ ਸਾਰਾ ਦੱਸਿਆ ਕਿ ਇੱਦਾਂ ਕਰਕੇ ਸਾਡਾ ਇਹ ਚੀਜ਼ ਹੋਈ ਹੈ, ਕਿ ਦੱਸੋ ਇਹਦਾ ਕੀ ਕਾਰਨ ਕੀ ਹੈ, ਕਿ ਇੱਦਾਂ ਕਿ ਗੱਡੀ ਦੇ ਵਿੱਚ ਇਹ ਖੜ੍ਹੀ ਗੱਡੀ ਨੂੰ ਅੱਗ ਲੱਗਣੀ ਤਾਂ ਬਹੁਤ ਵੱਡੀ ਗੱਲ ਹੈ, ਕਿ ਇੱਦਾਂ ਕਿਉਂ ਹੋਇਆ।
ਹੂੰ। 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 ਹੂੰ।
ਹੁਣ ਤੱਕ ਆਇਆ ਸਰ ਕੋਈ?
ਤਾਂ ਸ ਹਾਂਜੀ।
ਹੁਣ ਤੱਕ ਆਇਆ ਕੋਈ ਇੱਥੇ?
ਸਰ, ਹੁਣ ਤੱਕ ਕੋਈ ਨਹੀਂ ਆਇਆ ਹੈਗਾ ਜੀ। ਅਤੇ ਅਸੀਂ ਐਫ ਆਈ ਆਰ ਕਰਾਤੀ ਜੀ ਅਤੇ ਫਾਇਰ ਬ੍ਰਿਗੇਡ ਦੀ ਰਿਪੋਰਟ ਉਹ ਮੰਡੇ ਨੂੰ ਮਿਲੂਗੀ ਸਾਨੂੰ।
ਹੂੰ।